ਸਕਲਾ ਮਰਗੀਆਂ ਉੱਥੇ ਉਹਨਾਂ ਨੂੰ ਮਾਰਜਾ ਦੇ ਦਿਓ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ ਦੇਖੋ ਜੀ ਆਪਾਂ ਤੁਹਾਡੇ ਨਾਲ ਆ ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ ਮਾਨ ਸਰ ਨਾਰਾ ਲਾਉਂਦੇ ਆ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ ਮਾਨ ਸਰ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ ਸਾਮਰਾਜਵਾਦ ਮਰਦਾਬਾਦ ਜਿਹੜੀ ਕੋਤੀ ਹੈ ਇਹ ਨੂੰ ਨਾ ਜਕੜਿਆ ਹੋਇਆ ਇਹਨੂੰ ਆਕੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਜਦੋਂ ਮੇਰੇ ਕੋਲ ਕੁਰਸੀ ਮੇਰੀ ਤੁਸੀਂ ਮੈਨੂੰ ਇਹ ਸਵਾਲ ਕਰੋਗੇ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ ਪੰਜਾਬ ਵਿੱਚ ਕਿਸਾਨਾਂ ਵੱਲੋਂ ਭਾਜਪਾ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਸਵਾਲ-ਜਵਾਬ ਕੀਤੇ ਜਾ ਰਹੇ ਨੇ ਤਸਵੀਰ ਆ ਫਰੀਦਕੋਟ ਦੀਆਂ ਨੇ ਜਿੱਥੇ ਪਿੰਡਾਂ ਵਿੱਚ ਪ੍ਰਚਾਰ ਕਰਨ ਪਹੁੰਚੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਕਿਸਾਨਾਂ ਨੇ ਰੋਕ ਕੇ ਸਵਾਲ ਕੀਤੇ ਕਿਸਾਨਾਂ ਨੇ ਫਸਲਾਂ ਦੇ ਮੁਆਵਜ਼ੇ ਤੋਂ ਲੈ ਕੇ ਮੰਡੀਆਂ ਤੱਕ ਹਰ ਮੁੱਦੇ ਤੇ ਜਵਾਬ ਮੰਗਿਆ ਤੇ ਅੱਗੇ ਅਨਮੋਲ ਵੀ ਨਿਮਰਤਾ ਦੇ ਨਾਲ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਨਜ਼ਰ ਆਏ। ਅਨਮੋਲ ਨੇ ਸਭ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਾਰੇ ਹੀ ਮਸਲੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਾਣਗੇ ਤੇ ਜਲਦ ਹੀ ਹੱਲ ਵੀ ਕਰਵਾਉਣਗੇ। ਘਰ ਪਾਉਣ ਵਾਲਾ ਫਸਲ ਤੇ ਆਸਾਂ ਹੁੰਦੀਆਂ ਫਸਲਾਂ ਮਰ ਗਈਆਂ ਉੱਥੇ ਉਹਨਾਂ ਨੂੰ ਮੁਆਵਜ਼ਾ ਦੇ ਦਿਓ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ। ਦੇਖੋ ਜੀ ਆਪਾਂ ਤੁਹਾਡੇ ਨਾਲ ਆ ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ। ਪੂਰੀ ਇੰਡਸਟਰੀ ਸਾਡੇ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ ਹੁਣ ਵੀ ਤੁਹਾਡੇ ਨਾਲ ਆ ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ। ਬਾਕੀ ਜਿਹੜੀਆਂ ਥੋੜੀਆਂ ਮੰਗਾ ਮੈਂ ਮਾਨ ਸਾਹਿਬ ਦੇ ਧਿਆਨ ਚ ਪਹਿਲਾਂ ਵੀ ਲਿਆਂਦੀਆਂ ਤੇ ਗੋਰਾ ਫੇਰ ਲਿਆਂਦਾ ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ ਥੋੜੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ ਤੇ ਜੋ ਦਿਲ ਖੋਲ ਕੇ ਤੁਸੀਂ ਕਹਿੰਦੀਆਂ ਮੰਗਾ ਰੱਖਣੀਆਂ ਉਹ ਰੱਖ ਦਿਓ ਆਪੇ ਹੋਗਾ ਨਹੀਂ ਮੰਗਾ ਸੋਨੂੰ ਰੱਖਤੀਆਂ ਨਹੀਂ ਮਾਫ ਜਾ ਤੁਸੀਂ ਕਰੋ ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੀ ਹੁੰਦੀ ਸੀ ਮਾਨ ਸਾਹਿਬ ਨਾਰਾ ਲਾਉਂਦੇ ਐ ਭਗਤ ਸਿੰਘ ਦੇ ਰਾਹ ਤੇ ਚੱਲਿਆ ਬਹੁਤ ਵਧੀਆ ਗੱਲ ਆ ਚੱਲਣਾ ਚਾਹੀਦਾ ਮਾਨ ਸਾਹਿਬ ਨਾਰਾ ਲਾਉਂਦੇ ਆ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ ਉਹ ਕਹਿੰਦੇ ਐ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਨੂੰ ਕਹ ਜਗਾਤਾ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦੇਣ ਰੋਕਾਂ ਦੇ ਵਿੱਚ ਵੀ ਮੈਂ ਵਾਕਈ ਆਮ ਘਰ ਦਾ ਮੁੰਡਾ ਪਰ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ ਇਹਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ ਮੀਟਿੰਗ ਇਹ ਦਿਨਾਂ ਚ ਤਾਂ ਹੋਣੀ ਨਹੀਂ ਚੋਣਾਂ ਦੇ ਵਿੱਚ ਵਿਜੀ ਨੇ ਤੇ ਜਿਹਦੇ ਘਰੇ ਕਣ ਕਹੇ ਨਹੀਂ ਅੱਜ ਦਾਣਾ ਹੈ ਨਹੀਂ ਉਹ ਕਿੱਧਰ ਨੂੰ ਜਨਾਂ ਤੱਕ ਉਹਨਾਂ ਤੱਕ ਇਹ ਗੱਲ ਪਹਚਾਈ ਵੀ ਇਹ ਦੁਬਾਰਾ ਫੇਰ ਪਹਚਾ ਦਾਂਗੇ ਕੋਈ ਉਹਨਾਂ ਦਾ ਵੀ ਮਸਲਾ ਹੱਲ ਹੋਊਗਾ ਅਸੀਂ ਤੁਹਾਡੇ ਨਾਲ ਖੜੇ ਹਾਂ ਤੁਹਾਡੇ ਹੀ ਭਰਾ ਤੁਹਾਡੀ ਆਵਾਜ਼ ਬਣ ਕੇ ਕੰਮ ਕਰਾਂਗੇ ਤੁਸੀਂ ਸਾਡੇ ਭਰਾ ਹੈ ਅਸੀਂ ਮੰਨ ਰਹੇ ਹਾਂ ਪਰ ਤੁਸੀਂ ਅੱਜ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਬਹਿ ਜਾਂਦੇ ਆ ਉਹ ਕੁਰਸੀ ਜਕੜ ਲੈਂਦੀ ਹੈ ਉਹ ਕੁਰਸੀ ਕਾਰਪਟਾਂ ਦੇ ਹੱਕੀ ਚੱਲੀ ਜਾਂਦੀ ਉਹ ਵਿਸ਼ਵ ਪਰ ਜਦੋਂ ਮੇਰੇ ਕੋਲ ਕੁਰਸੀ ਮਿਲੀ ਤੁਸੀਂ ਮੈਨੂੰ ਇਹ ਸਵਾਲ ਕਰੋਗੇ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ ਅੱਜ ਆ ਮੈਂ ਤੁਹਾਡੇ ਨਾਲ ਵਾਦਾ ਕਰਦਾ ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ ਅੱਜ ਤੁਸੀਂ ਐਮਪੀ ਹੋ ਹਾਂਜੀ ਅਸੀਂ ਮੰਨ ਕੇ ਚੱਲ ਰਹੇ ਹਾਂ ਨਹੀਂ ਨਹੀਂ ਤੁਸੀਂ ਅੱਜ ਟਿੱਕ ਟੇ ਲੜ ਰਹੇ ਹੋ ਸਰਕਾਰ ਦੇ ਵਿੱਚ ਠੀਕ ਹੈ ਅਸੀਂ ਮੰਨਦੇ ਹਾਂ ਇਹ ਚੀਜ਼ ਨੂੰ ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਉਹਨਾਂ ਨੂੰ ਮaaf ਜਾਣੀ ਮਿਲਿਆ ਉਹਨਾਂ ਦੇ ਖਾਤੇ ਨਾਲੇ ਮਾਨ ਸਾਹਿਬ ਤਾਂ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ ਤੇ ਖਜ਼ਾਨਾ ਭਰਿਆ ਤਾਂ ਫਿਰ ਬੰਡੋ ਇਤਨਾ ਹਜ਼ਾਰ ਰੁਪਿਆ ਆਪਾਂ ਬੀਬੀਆਂ ਨਾਲ ਵਾਦਾ ਕੀਤਾ ਸੀ ਉਹ ਨਹੀਂ ਆਇਆ 2500 ਪਲਸ ਨਾਲ ਵਾਦਾ ਕੀਤਾ ਸੀ ਉਹ ਨਹੀਂ ਆਇਆ ਜਿਹੜੇ ਇਹ ਬਾਈ ਜੀ ਵਾਦੇ ਹੁੰਦੇ ਨੇ ਇਹ 5 ਸਾਲ ਨਹੀਂ ਹੁੰਦੇ ਨੇ 1 2 1 2 ਸਾਲ ਲਈ ਤਾਂ ਨਹੀਂ ਹੁੰਦੇ ਨਾ ਅਜੇ 3 ਸਾਲ ਹੋਰ ਪਏ ਐ ਜੇ ਮੇਰੀ ਗੱਲ ਸੁਣੋ ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਓ ਬਿਜਲੀ ਵੀ ਮੁਫਤ ਹੋਈ ਹੈ ਕਿੰਨੇ ਵਾਦੇ ਪੂਰੇ ਕੀਤੇ ਆ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਏ ਤੇ ਕਿ ਪਹਿਲੀ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ ਇਹ ਗੱਲਾਂ ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ ਜੀ ਤੁਸੀਂ ਛੇਤੀ ਅਜਮ ਸਰਦਾਰ ਭਗਤ ਸਿੰਘ ਸਮਾਰਤ ਉਹ ਜੱਟਬੰਦੀ ਦੀ ਨਹੀਂ ਰੱਖੀ ਸੀ ਨਾ ਤੁਰੇ ਸੀ ਭਾਗੀ ਜੀ ਬਹੁਤ ਵਧੀਆ ਸੀ ਭਗਤ ਸਿੰਘ ਇੱਕ ਕਾਰਪੇਟ ਘਰਾਣੇ ਦੇ ਖਾਫ ਇੱਕ ਬਹੁਤ ਆਸਤੀ ਕੰਪਨੀ ਦੇ ਖਾਫ ਸਾਮਰਾਜ ਲਟੇਰਾਂ ਦੇ ਖਾਫ ਲੜਿਆ ਸੀ ਪਰ ਹੋਇਆ ਕੀ ਹੈ ਆ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਹੇ ਕਿਹ ਕਿਹ ਕਾ ਨਵ ਮਾਰਕੀਟ ਕਮੇਟੀ ਤੇ 26 ਮਾਰਕੀਟ ਕਮੇਟੀਆਂ ਖਾਤਲ ਕਰਤੀਆਂ ਤੇ ਲਗਭਗ 500 ਸੀ ਜਿਹੜੀਆਂ ਪਿੰਡਾਂ ਲੀਕ ਕੋਈ ਖਾ ਕੇ ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪ ਦੇ ਸੰਘਾਸਰੇ ਨਾਲ ਉਹ ਤੋਂ ਦਾ ਫੈਸਲਾ ਵਾਪਸ ਤਾਉਣਾ ਪਿਆ ਨਹੀਂ ਦੂਟਾਂ ਸੁਣ ਲੈਣੇ ਉਹ ਪਹਿਲਾਂ ਹੀ ਨਹੀਂ ਹੈ ਬਸ ਤੁਸੀਂ ਤੇਰੇ ਉਧਰ ਨੂੰ ਹੈ ਪਹਿਲਾਂ ਹੀ ਲਿਆ ਗਿਆ ਸੀ ਜੀ ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕਰਤਾ ਸੀ ਕਰਮਜੀਤ ਭਾਈ ਅਜੇ ਵੀ ਨਹੀਂ ਨਹੀਂ 1 ਮਿੰਟ ਸੁਣ ਲਓ ਕੋਈ ਗੱਲ ਬਿਰਤਪਾਲ ਭਾਈ ਲੋਕ ਹੈ ਕੋਈ ਗੱਲ ਨਹੀਂ ਮੈਂ ਤੁਹਾਨੂੰ ਇੱਕ ਸਵਾਲ ਆਦਾ ਤੁਸੀਂ ਇਸ ਚੀਜ਼ ਨੂੰ ਮਾਫਜੇ ਵਾਲੇ ਨੂੰ ਪਾਈਪ ਲਾਈਨ ਵਾਲੇ ਨੂੰ ਭਾਈ ਹਲਕੇ ਚਲਾ ਲਓ ਪਹਿਲ ਤੁਸੀਂ ਇੰਨਾ ਦਿਨਾਂ ਦੇ ਵਿੱਚ ਉਹ ਮਾਫਜਾ ਪਾਓ ਨਹੀਂ ਫਿਰ ਸੰਗਰਸ਼ਾ ਚਾਵਾਂਗੇ ਤੁਸੀਂ ਮਜਬੂਰ ਨਾ ਕਰੋ